ਆਹ ਦੇਖੋ ਜੀ, ਆਹ ਚੀਜ਼ ਨਹੀਂ ਦੇਖੀ ਹੋਣੀ ਤੁਹਾਨੂੰ, ਇੱਕ ਚੀਜ਼ ਦਿਖਾਉਣੇ ਆ, ਸਮਾਨ ਉੱਪਰ ਕਿਵੇਂ ਪਹੁੰਚਦਾ, ਕਿਹੜੇ ਤਰੀਕੇ ਨਾਲ ਜਾਂਦਾ। ਨਾਲ ਹਰਿਆਣੇ ਵਾਲੇ ਸਾਰਾ ਬਾਲਟੀਆਂ ਨਾਲ ਸਾਡੇ ਭਰਾ ਬੈਠੇ ਆ ਪੰਜਾਬੀ ਉੱਪਰ, ਤੇ ਥੱਲੇ ਤੋਂ ਰਾਸ਼ਨ ਜਿਹੜਾ ਤਾਂ ਪਹੁੰਚਦਾ ਹੈਗਾ। ਹੋਰ ਤੱਕ ਅੱਗੇ ਦੇ ਦੇਖਦੇ ਆ। ਸਬਜ਼ੀ ਦੀ ਟਰਾਲੀ ਭਰੀ ਹੋਈ ਆ। ਇੱਥੋਂ ਜਿਹੜੀ ਚੀਜ਼ ਦੀ ਲੋੜ ਆ ਉਹ ਇੱਥੋਂ ਪੈਕ ਹੋ ਕੇ ਉੱਪਰ ਜਾਂਦਾ ਪੁਲ ਤੇ। ਕਿਹੜੀ ਜਗ੍ਹਾ ਤੋਂ, ਕਿੱਥੋਂ ਆਈ, ਕਿੱਥੋਂ ਆ, ਕਹਾਂ ਸੇ? ਰੋਹਤਕ। ਰੋਹਤਕ ਤੋਂ, ਰੋਹਤਕ ਹਰਿਆਣਾ ਤੋਂ ਆ। ਠੀਕ ਹੈ ਜੀ। ਤੇ ਉੱਪਰ ਸਾਡੇ ਪੰਜਾਬ ਵਾਲੇ ਭਰਾ ਜਿਹੜੇ ਖੜੇ ਆ, ਉਹਨਾਂ ਵਾਸਤੇ ਹਰਿਆਣੇ ਵਾਲੇ ਭਰਾ ਜਿਹੜੇ ਹੈਗੇ ਆ, ਆ ਜਾਂਦਾ ਧਨੀਆ ਪੈਕ ਹੋ ਕੇ ਕਹਾਂ ਨੂੰ। ਇੱਧਰ ਆ ਖੜਾ। ਹਾਂਜੀ, ਕੀ ਚਾਹੀਦਾ? ਪੂਰਾ ਤਗੜਾ ਪੈਕ ਹੋ ਹੋ ਕੇ ਉੱਪਰ ਨੂੰ ਜਾਂਦਾ ਸਮਾਨ। ਨਾਲ ਕਿੰਨੂ ਦਾ ਲੰਗਰ। ਕਿੱਥੋਂ ਜੀ, ਕਿਹੜੀ ਜਗ੍ਹਾ ਤੋਂ ਆਇਆ? ਹਾਂਸੀ ਸੇ। ਠੀਕ ਆ ਜੀ, ਆ ਗਏ ਹਾਂਸੀ ਵਾਲੇ ਸਾਡੇ ਭਰਾ। ਬਾਅਦ ਜੀ ਧੰਨਵਾਦ। ਹਾਂਸੀ ਵਾਲੇ ਸਾਡੇ ਭਰਾ ਜਿਹੜੇ। ਬਾਅਦ ਜੀ ਬਾਅਦ ਸੁੱਕੇ ਵਾਲਾ ਹੈ ਨਹੀਂ। ਇਹ ਉਹ ਉੱਪਰ ਖੜਿਆ ਉਡੀਕ ਚ। ਕਰਦਿਆ ਕਰੋ ਬਈ ਸ਼ੇਅਰ। ਦੇਖੋ ਹਰਿਆਣੇ ਵਾਲੇ ਭਰਾ, ਛੋਟਾ ਭਰਾ ਵੱਡੇ ਭਰਾ ਦੀ ਕਿੱਡੀ ਸੇਵਾ ਕਰਦਾ।
ਦੇਖੋ ਜੀ, ਜਿਹੜੀਆਂ ਫਲਾਈਓਵਰ ਦੇ ਉੱਤੇ ਗੱਡੀਆਂ ਖੜੀਆਂ, ਉਹ ਖੜੀਆਂ ਟਰਾਲੀਆਂ ਤੇ ਥੱਲੇ ਜਿਹੜੇ ਵੀਰ ਸੇਵਾਦਾਰ ਹਨ, ਉਹਨਾਂ ਵਾਸਤੇ ਬਾਲਟੀਆਂ ਦੇ ਨਾਲ ਜਾ ਰਿਹਾ ਕਿੱਲੂ, ਸਬਜ਼ੀਆਂ, ਫਰੂਟ, ਲੰਗਰ ਜੋ ਵੀ ਹੈ, ਕਿਉਂਕਿ ਥੱਲੇ ਗੱਡੀਆਂ ਦਾ ਰਸਤਾ, ਉੱਪਰ ਗੱਡੀਆਂ ਦਾ ਰਸਤਾ ਬੰਦ ਹੈ ਜੀ, ਜਾ ਨਹੀਂ ਸਕਦੀਆਂ। ਫਲਾਈਓਵਰ ਦੇ ਉੱਤੇ ਉੱਪਰ ਰਸਤਾ ਜਮਾਂ ਬੰਦ ਹੈ ਜੀ, ਕਿਉਂਕਿ ਸਮਾਨ ਪਹੁੰਚਦਾ ਨਹੀਂ ਹੈਗਾ। ਇੱਥੇ ਸਮਾਨ ਪਹੁੰਚਾਉਣ ਵਾਸਤੇ ਥੱਲੇ ਤੇ ਇੱਕ ਰਸਤਾ ਇਹਨਾਂ ਦਾ ਚੱਲਦਾ ਹੈ। ਆਹ ਦੇਖੋ ਜੀ ਰਸਤਾ ਹਰਿਆਣੇ ਵਾਲੇ। ਆ ਜੀ ਬਾਰਡਰ ਦੀ ਤਸਵੀਰ ਆ ਮੌਕੇ ਦੀ ਆ, ਬੈਰੀਅਰ ਆ ਗਿਆ ਅੱਗੇ, ਹੁਣ ਦਿਖਾਉਣੇ ਆ। ਉਹ ਪਰੇ ਹਰਿਆਣਾ ਪੁਲਿਸ ਖੜੀ ਆ, ਦਿੱਲੀ ਪੁਲਿਸ।
ਇਧਰ ਆਪਣੇ ਵਾਲੇ ਖੜੇ ਆ ਜੀ।